all2news ਦੇ ਵਿੱਚ ਤੁਹਾਡਾ ਸਵਾਗਤ। Phagwara police ਹਨੀ ਟਰੈਪ ਵਿੱਚ ਫਸਾ ਕੇ ਲੋਕਾਂ ਕੋਲੋਂ ਫਿਰੌਤੀ ਵਸੂਲਣ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ ਸੰਬੰਧੀ ਫਗਵਾੜਾ ਪੁਲਿਸ ਨੇ ਦੋ ਔਰਤਾਂ ਸਮੇਤ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ 4 ਦਿਨਾਂ ਵਿੱਚ ਐਸਐਸਪੀ ਕਪੂਰਥਲਾ ਸ਼੍ਰੀ ਰਾਜ ਬਚਨ ਸਿੰਘ ਸੰਧੂ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਵਿੱਚੋਂ ਰਮਨਦੀਪ ਸ਼ਰਮਾ ਪਤਨੀ ਵਿਪਨ ਸ਼ਰਮਾ ਫਗਵਾੜਾ, ਅਮਨਦੀਪ ਕੌਰ ਪੁੱਤਰੀ ਬਲਦੇਵ ਸਿੰਘ ਵਾਸੀ ਪਿੰਡ ਸੁਲਤਾਨਵਿੰਡ, ਚੰਦਰਬਾਨ ਪੁੱਤਰ ਜੀਵਨ ਲਾਲ ਵਾਸੀ ਫਗਵਾੜਾ ਤੇ ਰਾਜੀਵ ਸ਼ਰਮਾ ਪੁੱਤਰ ਜੇਕਾਂਤ ਸ਼ਰਮਾ ਵਾਸੀ ਫਗਵਾੜਾ ਸ਼ਾਮਿਲ ਹਨ। ਉਹਨਾਂ ਦੱਸਿਆ ਕਿ ਗਿਰੋਹ ਦੇ ਪੰਡਿਤ ਸ਼ੰਕਰ ਦੀ ਵੀਡੀਓ ਬਣਾ ਕੇ ਉਸ ਪਾਸੋਂ 3 ਲੱਖ ਰੁਪਏ ਜਬਰੀ ਵਸੂਲ ਕੀਤੇ। ਇਸ ਤਰ੍ਹਾਂ ਵਿਪਨ ਕੁਮਾਰ ਵਾਸੀ gurdaspur ਪਾਸਿਓਂ ਇੱਕ ਮੁੰਦਰੀ, ਸੋਨਾ, ਕੜਾ ਚਾਂਦੀ ਅਤੇ 7000 ਰੁਪਏ ਵਸੂਲ ਕੀਤੇ। ਇਸ ਤੋਂ ਇਲਾਵਾ ਕਵੀਰਾਜ ਪੰਡਿਤ ਦੀ ਵੀਡੀਓ ਬਣਾ ਕੇ ਵੀ ਉਸ ਨੂੰ ਇਹਨਾਂ ਨੇ ਬਲੈਕਮੇਲ ਕੀਤਾ। ਇਸ ਤੋਂ ਇਲਾਵਾ ਤ੍ਰਿਪਾਠੀ ਪੰਡਿਤ ਦੀ ਅਸ਼ਲੀਲ ਵੀਡੀਓ ਬਣਾ ਕੇ ਉਸ ਪਾਸੋਂ 50,000 ਰੁਪਏ ਜਬਰੀ ਵਸੂਲ ਕੀਤੇ। ਉਹਨਾਂ ਦੱਸਿਆ ਕਿ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਹਾਂਜੀ, ਇਸ ਇੱਕ 67 ਨੰਬਰ FIR ਦਰਜ ਕੀਤੀ ਹੈ ਕੱਲ੍ਹ ਨੂੰ, ਜਿਸ ਵਿੱਚ ਅਸੀਂ ਚਾਰ ਇਹ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਹਨਾਂ ਦੋ ਔਰਤਾਂ ਨੇ ਤੇ ਦੋ ਆਦਮੀ ਨੇ। ਇਹਨਾਂ ਦਾ ਇੱਕ ਗਰੋਹ ਸੀ, ਇਹ ਪੰਡਤਾਂ ਨੂੰ, ਜੋ ਵੀ ਜੋਤਿਸ਼ ਸੀ, ਉਹਨਾਂ ਨੂੰ ਘਰੇ ਬੁਲਾ ਕੇ ਉਹਨਾਂ ਦੀ ਵੀਡੀਓ ਬਣਾ ਕੇ, ਕੱਪੜੇ ਉਤਾਰ ਕੇ ਵੀਡੀਓ ਬਣਾਉਂਦੇ ਸੀ ਤੇ ਉਹ ਵਾਇਰਲ ਬਲੈਕਮੇਲ ਕਰਦੇ ਸੀ ਉਹਨਾਂ ਨੂੰ ਤੇ ਫਿਰੌਤੀ ਮੰਗਦੇ ਸੀ ਉਹਨਾਂ ਤੋਂ। ਤੇ ਇਸ ਵਿੱਚ ਅਸੀਂ ਇਹ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ 2,20,000 ਰੁਪਏ ਉਹਨਾਂ ਕੋਲ ਰਿਕਵਰ ਕਰ ਲਿਆ ਹੈ। ਤੇ ਇਹਨਾਂ ਕੋਲ ਮੋਬਾਈਲ ਵੀ ਸੀ ਵੱਖ-ਵੱਖ ਕੰਪਨੀਆਂ ਦੇ, ਜਿਹਨਾਂ ਨਾਲ ਇਹ ਫੋਨ ਕਰਦੇ ਸੀ, ਫਿਰੌਤੀ ਮੰਗਦੇ ਸੀ। ਤੇ ਅੱਜ ਅਸੀਂ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਹੈ, ਜੋ 4 ਦਿਨ ਦਾ ਰਿਮਾਂਡ ਮਿਲਿਆ ਹੈ। ਬਾਕੀ ਅੱਗੇ ਫਰਦਰ ਜੋ ਵੀ ਤਫਤੀਸ਼ ਹੋਊਗੀ, ਜੋ ਜੋ ਨਾਮ ਸਾਹਮਣੇ ਆਉਣਗੇ, ਉਹ ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅੱਗੇ ਕੀਤੀ ਜਾਊਗੀ।